ਸਾਰਿਆਂ ਨੂੰ, myself Lokesh Batta, I am the returning officer.
Sir, ਕੀ ਕਹਿਣਾ ਚਾਹੋਗੇ, ਜਿਹੜੀ VOTING ਹੈ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਇਸ ਟਾਈਮ?
VOTING sir ਬੜੇ ਸਮੂਥ ਵੇ ਨਾਲ ਚੱਲ ਰਹੀ ਹੈ with the help of the candidates and the supporters and the voters also. ਇੱਕ ਪੀਸਫੁਲ ਐਨਵਾਇਰਮੈਂਟ ਹੈ, ਫਰੈਂਡਲੀ ਐਨਵਾਇਰਮੈਂਟ ਹੈ ਤੇ ਹੁਣ ਤੱਕ ਅਪਰੋਕਸ ਸਾਢੇ ਛੇ ਸੌ ਵੋਟ ਪੋਲ ਹੋ ਚੁੱਕੀ ਹੈ ਬਾਰਾਂ ਵਜੇ ਤੱਕ।
ਟੋਟਲ ਕਿੰਨੇ ਕੈ- ਉਹ ਨੇ?
ਕੈਂਡੀਡੇਟ?
ਕਿੰਨੇ ਵੋਟਰ ਨੇ ਤੇ ਕੈਂਡੀਡੇਟ?
ਜਿਹੜੀ ਟੋਟਲ ਵੋਟ ਹੈ ਤਿੰਨ ਹਜ਼ਾਰ ਇਕੱਤੀ ਹੈ, ਤਿੰਨ ਹਜ਼ਾਰ ਇਕੱਤੀ, ਤੇ ਜਿਹੜੇ ਕੈਂਡੀਡੇਟਸ ਕੰਟੈਸਟ ਕਰ ਰਹੇ ਹੈ ਉਹ ਪੈਂਤੀ ਕੈਂਡੀਡੇਟਸ ਹੈ।
ਵੋਟਰ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਵੋਟਰ ਨੂੰ ਅਪੀਲ ਅ, ਇਹੀ ਕਰਨਾ ਚਾਹੁੰਦਾ ਹੈ ਕਿ ਹਰ ਕੈਂਡੀਡੇਟ ਨੂੰ ਦੇਖ ਕੇ ਸੂਝ ਸਮਝ ਨਾਲ ਜਿਹੜੀ ਵੋਟ ਪਾਈ ਜਾਵੇ ਤੇ ਬੈਸਟ ਆਫ ਲੱਕ ਜਿਹੜੇ ਹਰ ਕੈਂਡੀਡੇਟ ਨੂੰ ਵੋਟਰਸ ਵੱਲੋਂ ਜ਼ਰੂਰ ਦਿੱਤੀ ਜਾਵੇ।
ਸਰ, ਲੱਗਦਾ ਵੈਦਰ ਕਰਕੇ ਕਿਤੇ ਨਾ ਕਿਤੇ ਰਸ਼ ਘੱਟ ਨਜ਼ਰ ਆ ਰਿਹਾ।
ਵੈਦਰ ਕਰਕੇ ਜ਼ਰੂਰ ਮੈਨੂੰ ਪ੍ਰੋਬਲਮ ਫੇਸ ਹੋਈ because I have already provided infrastructure at the parking outside area, but ਕੱਲ੍ਹ ਡਿਊ ਟੂ the weather ਉਹਨੂੰ ਚੇਂਜ ਕਰਾਉਣਾ ਪਿਆ। ਉਹਦੇ ਕਰਕੇ ਥੋੜ੍ਹਾ ਜਿਹਾ ਅੰਦਰ ਸਪੇਸ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ, ਜਿਸ ਕਰਕੇ ਸਪੋਰਟਰਸ ਤੇ ਵੋਟਰਸ ਨੂੰ ਦੋਨਾਂ ਨੂੰ ਮੇਰੀ ਇਹੀ ਅਪੀਲ ਹੈ ਕਿ kindly manage with the space provided by the R O team.
Sir, ਕਿੰਨੇ ਕੁ ਪੋਲਿੰਗ ਬੂਥ ਬਣਾਏ ਗਏ?
ਪੋਲਿੰਗ ਬੂਥ ਜਿਹੜੇ ਛੇ ਬਣੇ ਹੈ।
ਜੀ।
ਹਰ ਬੂਥ ਤੇ ਪੰਜ ਪੰਜ ਸੌ ਵੋਟ ਡਿਵਾਈਡ ਕੀਤੀ ਗਈ ਹੈ ਤਾਂ ਕਿ ਕੋਈ ਰਸ਼ ਨਾ ਇੱਕ ਬੂਥ ਤੇ ਪਵੇ, ਇਸ ਕਰਕੇ ਉਹਨੂੰ ਪੰਜ ਪੰਜ ਸੌ ਜਗ੍ਹਾ ਡਿਵਾਈਡ ਕਰ ਦਿੱਤਾ ਗਿਆ। ਤੇ ਜਿਹੜੀ ਵੋਟ ਕਾਸਟ ਹੋ ਰਹੀ ਹੈ, ਉਹ ਹਰ ਸਾਲ ਛੇ ਬੂਥ ਬਣਦੇ ਸੀ, ਇਸ ਵਾਰ ਸੋਲਾਂ ਬਣੇ ਹੈ। ਜਿਹੜੇ ਟਿਕ ਕਰਨ ਵਾਲੀ ਜਗ੍ਹਾ ਤੇ ਉਹ ਸੋਲਾਂ ਬੂਥ ਬਣਾਏ ਗਏ ਹੈ ਫਸਟ ਟਾਈਮ।
VOTING ਦੀ VOTING ਦੀ ਕਾਊਂਟਿੰਗ ਕਿੰਨੇ ਵਜੇ ਸ਼ੁਰੂ ਹੋਈ?
VOTING ਦੀ ਜਿਹੜੀ ਕਾਊਂਟਿੰਗ ਹੈ ਜੀ, ਟਿਲ ਚਾਰ ਤੀਹ ਪੋਲਿੰਗ ਜਿਹੜੀ ਵੋਟ ਪੋਲ ਕਾਸਟ ਹੋਣੀ ਹੈ ਤੇ ਆਫਟਰ ਵਨ ਆਵਰ ਜਿਹੜਾ ਪ੍ਰੋਸੈਸ ਅਸੀਂ ਸਟਾਰਟ ਕਰ ਦਾਂਗੇ ਅਪਰੋਕਸ ਪੰਜ ਤੀਹ। Thank
sir, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦੀ VOTING ਹੋ ਰਹੀ ਹੈ?
ਮੇਰੀ ਬਤੌਰ ਅਬਜ਼ਰਵਰ ਬਾਰ ਦੀ ਚੋਣ ਦੇ ਵਿੱਚ ਡਿਊਟੀ ਲੱਗੀ ਆ। ਮੇਰੇ ਨਾਲ ਰਜਿੰਦਰ ਸਿੰਘ ਜੀ ਜੱਸੜ, ਸਰ ਗੁਰਜਿੰਦਰ ਸਿੰਘ ਜੀ ਧਾਲੀਵਾਲ, ਬਤੌਰ ਅਬਜ਼ਰਵਰ ਸੀ ਬਾਰ ਕੌਂਸਲ ਤੋਂ ਡਿਊਟੀ ਲੱਗੀ ਆ ਤੇ ਚੋਣ ਆ ਜਿਹੜੀ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈਗੀ ਤੇ ਸਾਡੀ ਕੋਸ਼ਿਸ਼ ਆ ਵੀ ਜਿਹੜੀ ਫੇਅਰ ਚੋਣ ਹੋਵੇ ਸਾਰੀ।
ਤਕਰੀਬਨ ਤਿੰਨ ਘੰਟੇ ਹੋ ਗਏ ਆ VOTING ਹੋ ਰਹੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ?
ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਈ ਹੈਗੀ ਤੇ ਤਕਰੀਬਨ ਤਿੰਨ ਕੁ ਇਕੱਤੀ ਸੌ ਵੋਟ ਹੈਗੀ ਤੇ ਬੜੇ ਵਧੀਆ ਢੰਗ ਨਾਲ ਪੋਲਿੰਗ ਹੋ ਰਹੀ ਹੈ।
ਜੀ।
ਕਿਸੇ ਵੀ ਉਮੀਦਵਾਰ ਵੱਲੋਂ, ਕਿਸੇ ਵੀ ਪੋਲਿੰਗ ਏਜੰਟ ਵੱਲੋਂ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਹੀਂ ਕੀਤੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮਤਲਬ ਆਪਣਾ ਪੀਸਫੁਲੀ ਆਪਣੀ ਜਿਹਨੂੰ ਵੀ ਮਨ ਕਰਦਾ ਵੋਟ ਪਾਉਣ, ਜਿਹੜਾ ਉਹਨੂੰ ਕੈਂਡੀਡੇਟ ਵਧੀਆ ਲੱਗਦਾ ਉਸ ਨੂੰ ਵੋਟ ਪਾਉਣ।
ਸਰ, ਟਾਈਮਿੰਗ ਕਦ ਤੱਕ ਹੈਗੀ ਹੈ VOTING ਦੀ?
ਟਾਈਮ ਸਾਢੇ ਚਾਰ ਵਜੇ ਤੱਕ ਟਾਈਮ ਹੈਗਾ ਜੀ, ਨੌ ਵਜੇ ਤੋਂ ਸ਼ੁਰੂ ਹੋ ਕੇ ਸਾਢੇ ਚਾਰ ਵਜੇ ਤੱਕ ਵੋਟ ਤੇ ਉਸ ਤੋਂ ਬਾਅਦ ਗਿਣਤੀ ਸ਼ੁਰੂ ਹੋ ਜਾਣੀ।
ਪਲੀਜ਼ ਇੱਕ ਦੂਜੇ ਨੂੰ ਵੋਟ ਨਾ ਦਿਖਾਓ
ਹਾਂ, ਗਿਣਤੀ ਵਿੱਚ
ਰਿਜ਼ਲਟ ਕਦ ਤੱਕ ਆ ਸਕਦਾ?
ਤੇ ਨਾ ਸਲਾਹ ਕਰੋ, ਬਾਹਰ ਸਲਾਹ ਕਰਕੇ ਆਓ please.
ਗਿਆਰਾਂ ਬਾਰਾਂ Thank you very.
ਕਿਸ ਤਰ੍ਹਾਂ?
ਲੱਗ ਰਿਹਾ
ਬਹੁਤ ਅੱਛਾ ਲੱਗ ਰਿਹਾ ਹੈ। ਸਾਡੇ ਬਾਰ ਦੇ ਵਿੱਚ ਇਲੈਕਸ਼ਨਸ ਚੱਲ ਰਹੇ ਨੇ ਔਰ ਸਾਡੀ ਜੋ ਚਹੇਤੇ ਪ੍ਰਧਾਨ ਜਿਹੜੇ ਚੁਣੇ ਜਾਣ, ਜੋ ਸਾਡੀ ਹੈਲਪ ਕਰਨ ਫਿਊਚਰ 'ਚ, ਪੂਰਾ ਸਾਲ ਭਰ ਸਾਡੀ ਮਦਦ ਕਰਨ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਵਾਂ ਜਿਹੜੀਆਂ ਦੇਖਣ ਨੂੰ ਮਿਲੀਆਂ? ਲੱਗਦਾ ਕਿ ਜਿਹੜਾ ਇਹ ਹੁਣ ਜਿਹੜੀ ਬੋਡੀ ਆਏਗੀ ਚੁਣ ਕੇ ਤੇ ਉਹ ਇਸ ਤੇ ਵਿ- ਵਿਚਾਰ ਕਰੇ?
ਐਕਚੁਅਲੀ ਸਾਡੇ ਜਿਹੜੇ ਜਿੰਨੇ ਵੀ ਪ੍ਰਧਾਨ ਚੁਣੇ ਜਾਂਦੇ ਆ, ਉਹ ਦੀ ਬੈਸਟ ਨੇ, ਕਿਉਂਕਿ ਜੋ ਪਹਿਲਾਂ ਪ੍ਰੋਬਲਮ ਸੀ, ਸਾਰੀਆਂ ਉਹਨਾਂ ਨੇ ਸੋਰਟ ਆਊਟ ਕੀਤੀਆਂ। ਜਿਵੇਂ ਕਿ ਸਾਡੀ ਪਾਰਕਿੰਗ ਦੀ ਸਮੱਸਿਆ ਸੀ, ਪੂਰੀ ਅੱਛੀ ਤਰ੍ਹਾਂ ਉਹਨਾਂ ਨੇ ਸੋਲਵ ਕੀਤੀ। ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਸਮੱਸਿਆ ਕੋਈ ਬਾਕੀ ਹੈ। ਠੀਕ ਹੈ, ਫਰਦਰ ਜੋ ਉਹਨਾਂ ਨੇ ਇੰਪਲੀਮੈਂਟਸ ਕੀਤੇ, ਉਹ ਅੱਗੇ ਬਸ ਚਾਲੂ ਰਹਿਣ। ਜੋ ਪਾਰਕਿੰਗ ਦੀ ਸਮੱਸਿਆ ਰਿਸੋਲਵ ਕੀਤੀ ਸਾਡੇ ਪਿਛਲੇ ਪ੍ਰਧਾਨ ਸਾਹਿਬ ਨੇ, ਉਹ ਅੱਗੇ ਫਰਦਰ ਇੱਦਾਂ ਹੀ ਸੋਲਵ ਹੀ ਰਵੇ। ਹਾਂਜੀ।
ਮੇਰਾ ਨਾਮ ਰਕੇਸ਼ ਭਾਟੀ ਹੈ।
ਸਰ, ਅੱਜ ਵੋਟ ਕਾਸਟ ਕਰਨ ਆਏ?
ਹਾਂਜੀ, ਵੋਟ ਕਾਸਟ ਕਰ ਰਹੇ ਹਾਂ।
ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਅੱਛਾ ਮਾਹੌਲ ਹੈ, ਬੜਾ ਕੋਰਡੀਅਲ ਮਾਹੌਲ ਹੈ, ਪਰਿਵਾਰਿਕ ਮਾਹੌਲ ਹੈ।
ਜੀ।
ਜਿੱਦਾਂ ਹਰ ਸਾਲ ਹੈ, ਉਦਾਂ ਹੀ ਇਸ ਵਾਰ ਵੀ ਹੈ।
ਅ, ਪੈਂਤੀ ਦੇ ਕਰੀਬ ਕੈਂਡੀਡੇਟ ਖੜੇ ਆ, ਕੀ ਲੱਗਦਾ ਕਿਹੜਾ ਜਿਹੜਾ ਇਸ ਵਾਰੀ ਬਾਜੀ ਮਾਰ?
ਜਿਹਨੂੰ ਵੱਧ ਵੋਟਾਂ ਪੈਣਗੀਆਂ, ਉਹ ਜਿੱਤੂਗਾ।
ਕੀ ਸੋਚ ਕੇ ਤੁਸੀਂ ਵੋਟ ਪਾਈ ਹੈ ਇਸ ਵਾਰ?
ਹਮੇਸ਼ਾ ਸਾਡੀ ਬਾਰ ਦੀ ਡਿਵੈਲਪਮੈਂਟ ਵਾਸਤੇ, ਵੈਲਫੇਅਰ ਵਾਸਤੇ, ਉਸ ਇਹ ਚੀਜ਼ਾਂ ਨੂੰ ਸੋਚ ਕੇ।
ਵੋਟ ਪਾ ਲਈ ਸਰ?
ਕੀ ਨਾਮ ਹੈ?
Vote cast ਕਰ ਲਈਏ
ਪਾਲੀ ਸਰ।
ਜੀ, ਸ਼ੁਭ ਨਾਮ?
Kindly please.
Varinder Singh, advocate Varinder Singh.
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੀ VOTING ਹੋ ਰਹੀ ਹੈ ਉਹਦੇ ਲਈ?
ਸਰ ਵਧੀਆ ਸਰ, ਡੈਮੋਕ੍ਰੇਸੀ ਬਿਲਕੁਲ ਰੂਟਸ ਤੋਂ ਸ਼ੁਰੂ ਹੋਣੀ ਚਾਹੀਦੀ ਹੈ, ਇਹ ਵੀ ਇੱਕ ਉਹਦਾ ਹਿੱਸਾ ਹੈ ਸਰ। ਆਪਣਾ ਹੀ ਚੁਣਿਆ ਹੋਇਆ ਪ੍ਰਧਾਨ ਆਏਗਾ ਜਾਂ ਜੋ ਵੀ ਜਿਹੜੇ ਐਗਜ਼ੈਕਟਿਵ ਪੂਰੀ ਕਮੇਟੀ ਆਏਗੀ ਤਾਂ ਸਾਡੇ ਐਡਵੋਕੇਟਸ ਲਈ ਕੰਮ ਕਰਨਗੇ, ਅੱਛਾ ਕੰਮ ਕਰਨਗੇ, ਉਮੀਦ ਤੇ ਇਹੀ ਹੈ, ਬਾਕੀ ਦੇਖੋ।
ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਰਹਿ ਰਿਹਾ, ਕਿਸ ਤਰ੍ਹਾਂ ਜਿਹੜੀ VOTING ਦੇ ਵਿੱਚ ਪਾਉਣ ਲਈ ਕੋਈ ਦਿੱਕਤ ਵਗੈਰਾ ਤਾਂ ਨਹੀਂ ਹੈ?
ਨਹੀਂ, ਕੋਈ ਦਿੱਕਤ ਨਹੀਂ ਸਰ, ਬੜਾ ਅੱਛਾ ਮਾਹੌਲ ਹੈ, ਬਹੁਤ ਅੱਛਾ। ਪਹਿਲਾਂ ਹੀ ਫੈਸਿਲਿਟੀਜ਼ ਕਾਫੀ ਬਾਰ ਨੇ ਪ੍ਰੋਵਾਈਡ ਕੀਤੀਆਂ, ਪਹਿਲਾਂ ਹੀ ਵੋਟਰ ਲਿਸਟ ਦੇ ਕੇ ਈਜ਼ੀਲੀ ਵੋਟ ਪਾ ਲੈਂਦੇ, ਕੋਈ ਦਿੱਕਤ ਨਹੀਂ ਹੈ।
ਤੁਸੀਂ ਸਰ ਕੀ ਸੋਚ ਕੇ ਵੋਟ ਪਾਈ ਹੈ ਜਿਹੜੀ ਆ?
ਕੀ ਸੋਚ ਕੇ ਮਤਲਬ ਬਸ ਉਹਨਾਂ ਦਾ ਸਰ ਬੈਕਗ੍ਰਾਉਂਡ, ਕਿਉਂਕਿ ਪੁਰਾਣੇ ਬੰਦੇ ਨੇ, ਪਤਾ ਹੈ ਵੀ ਕਿੱਦਾਂ ਦੇ ਬੰਦੇ ਨੇ, ਜਿਨ੍ਹਾਂ ਨੂੰ ਵੀ ਵੋਟ ਪਾਈ ਹੈ ਉਹਨਾਂ ਦਾ ਪੂਰਾ ਧਿਆਨ ਰੱਖ ਕੇ ਪਾਈ ਹੈ ਵੀ ਕਿੱਦਾਂ ਉਹ ਇਨ ਫਿਊਚਰ ਕੰਮ ਕਰ ਸਕਦੇ ਨੇ, ਵਕੀਲਾਂ ਲਈ ਕੀ ਕੀ ਕਰ ਸਕਦੇ ਨੇ, ਇਹ ਚੀਜ਼ ਸੋਚ ਕੇ ਪਾਈ ਹੈ ਜੀ।
ਤੇ ਬਾਕੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਇਹੀ ਅਪੀਲ ਕਰਾਂਗੇ ਜੀ ਵੀ ਵੋਟ ਸਾਰੇ ਜ਼ਰੂਰ ਪਾਉਣ, ਪਿੱਛੇ ਨਾ ਹਟਣ ਵੋਟ ਪਾਉਣ ਤੋਂ, ਤਾਂ ਹੀ ਅਸੀਂ ਆਪਣੇ ਹੱਕਾਂ ਲਈ ਅੱਗੇ ਆ ਸਕਦੇ ਹਾਂ।
ਜੀ, ਅੱਛਾ ਲਿਆ ਸਰ।
ਹਾਂਜੀ, ਬਿਲਕੁਲ ਜੀ, ਬਿਲਕੁਲ।